ਅੱਜ ਫਿਰ ਗੱਲ ਕਰਾਂਗੇ ਰਣਜੀਤ ਐਵਨਿਊ ਅੰਮ੍ਰਿਤਸਰ ਦੇ ਵਿੱਚ ਬਣੇ ਕਮਿਊਨਿਟੀ ਸੈਂਟਰ ਦੀ, ਕਿਸ ਤਰ੍ਹਾਂ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਬਣੇ ਇਸ ਕਮਿਊਨਿਟੀ ਹਾਲ ਨੂੰ ਇੱਕ ਪ੍ਰਾਈਵੇਟ ਬੰਦੇ ਨੂੰ ਦੇ ਦਿੱਤਾ ਗਿਆ। ਇਸ ਦਾ ਖੁਲਾਸਾ Dee4unews ਯਾਨੀ ਕਿ ਸਾਡੇ ਵੱਲੋਂ ਕੱਲ ਕੀਤਾ ਗਿਆ ਸੀਗਾ ਕਿ ਕਿਸ ਤਰ੍ਹਾਂ 160 ਕਰੋੜ ਰੁਪਏ ਦੀ ਥਾਂ ਉੱਤੇ ਲੱਗਿਆ 10 ਕਰੋੜ ਰੁਪਏ ਇਸ ਨੂੰ ਬਣਾਉਣ ਤੇ, ਤੇ ਕਿਸ ਕਰਕੇ ਇੱਕ ਬੰਦੇ ਨੂੰ ਦੇ ਦਿੱਤੀ ਗਈ ਕਿ ਉਸਨੇ ਆਪਣਾ ਇੱਥੇ 30-35 ਲੱਖ ਦਾ ਫਰਨੀਚਰ ਲਾਇਆ ਹੈ, ਜੋ ਕਿ ਹੁਣ ਨਵੀਂ ਗੱਲ ਸਾਹਮਣੇ ਆ ਰਹੀ ਹੈ। ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਦਿਨੇਸ਼ ਬੱਸੀ ਵੱਲੋਂ ਇਸ ਨੂੰ ਲੈ ਕੇ ਇੱਕ ਮਤਾ ਪਾਸ ਕੀਤਾ ਗਿਆ ਸੀਗਾ। ਤੁਹਾਨੂੰ ਇਸ ਤੋਂ ਪਹਿਲਾਂ ਕਿ ਉਸ ਮਤੇ ਦੀ ਕਾਪੀ ਪੜ੍ਹ ਕੇ ਸੁਣਾਈਏ ਕਿ ਉਸ ਦੇ ਵਿੱਚ ਕੀ ਲਿਖਿਆ ਹੈ, ਤੁਹਾਨੂੰ ਦਿਖਾਣੇ ਆ ਕਮਿਊਨਿਟੀ ਸੈਂਟਰ ਦੀਆਂ ਤਸਵੀਰਾਂ ਕਿ ਇਹ ਉਹ ਕਮਿਊਨਿਟੀ ਸੈਂਟਰ ਹੈ ਜਿਸ ਨੂੰ ਇਸ ਕਰਕੇ ਬਣਾਇਆ ਗਿਆ ਸੀ। ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਤੇ 4000 ਗਜ ਰਣਜੀਤ ਐਵਨਿਊ ਦੇ ਵਿੱਚ ਜਗ੍ਹਾ ਦਿੱਤੀ ਗਈ ਸੀ ਤਾਂ ਕਿ ਇੱਥੇ ਆਸ-ਪਾਸ ਰਹਿਣ ਵਾਲੇ ਲੋਕ ਇੱਥੇ ਆਪਣੇ ਖੁਸ਼ੀ ਗਮੀ ਦਾ ਪ੍ਰੋਗਰਾਮ ਕਰ ਸਕਣ, ਪਰ ਇਸ ਨੂੰ ਤੇ ਇੰਜ ਲੱਗਦਾ ਕਿ ਮੈਰਿਜ ਪੈਲੇਸ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਮੈਂ ਵੀਡੀਓ ਐਡੀਟਰ ਨੂੰ ਬੇਨਤੀ ਵੀ ਕਰਾਂਗਾ ਕਿ ਇਹ ਜਿਹੜਾ ਮਤਾ ਦਿਨੇਸ਼ ਬੱਸੀ ਜਦੋਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਨ ਉਹਨਾਂ ਵੇਲੇ ਪਾਸ ਕੀਤਾ ਗਿਆ ਸੀ, ਉਸ ਦੀ ਕਾਪੀ ਸਕਰੀਨ ਤੇ ਵਿਖਾਈ ਜਾਏ। ਇਸ ਤੋਂ ਪਹਿਲਾਂ ਮੈਂ ਕਿ ਦਿਨੇਸ਼ ਬੱਸੀ ਦੇ ਨਾਲ ਹੋਈ ਗੱਲਬਾਤ ਦੇ ਬਾਰੇ ਵੀ ਚਰਚਾ ਕਰਾਂ, ਪਹਿਲੇ ਤੁਹਾਨੂੰ ਬਿੱਲ ਵੀ ਵਿਖਾਣੇ ਆ ਜਿਹੜੇ ਬਿੱਲ ਨਗਰ ਸੁਧਾਰ ਟਰਸਟ ਅੰਮ੍ਰਿਤਸਰ ਵੱਲੋਂ ਪਾਸ ਕੀਤੇ ਗਏ ਨੇ ਤੇ ਇਸ ਕਮਿਊਨਿਟੀ ਸੈਂਟਰ ਦੀ ਰੈਨੋਵੇਸ਼ਨ ਕਰਵਾਈ ਗਈ ਹੈ। ਇਹ ਕੰਮ ਮੰਨਤ ਬਿਲਡਰ ਵੱਲੋਂ ਕਰਾਇਆ ਗਿਆ ਹੈ। ਸਾਫ਼ ਲਿਖਿਆ ਹੈ, repair renovation of community centre E block Ranjit Avenue। ਇਸ ਦੀ ਰੈਨੋਵੇਸ਼ਨ ਉੱਤੇ 17,13,455 ਰੁਪਏ ਖਰਚ ਕੀਤੇ ਗਏ ਨੇ ਤੇ ਇਸ ਦੇ ਬਿੱਲ ਵੀ ਇੰਪਰੂਵਮੈਂਟ ਟਰਸਟ ਵੱਲੋਂ 30 ਜਨਵਰੀ 2024 ਯਾਨੀ ਕਿ ਪਿਛਲੇ ਮਹੀਨੇ ਹੀ ਪਾਸ ਕੀਤੇ ਗਏ। ਹੁਣ ਸਵਾਲ ਇਹ ਉੱਠਦਾ ਹੈ ਕਿ ਜੇ ਇਸ ਸੈਂਟਰ ਨੂੰ ਨਿੱਜੀ ਹੱਥਾਂ ਦੇ ਵਿੱਚ ਦੇਣਾ ਹੀ ਸੀ ਤਾਂ ਫਿਰ ਇੰਪਰੂਵਮੈਂਟ ਟਰਸਟ ਵੱਲੋਂ ਇਸ ਦਾ ਰੈਨੋਵੇਸ਼ਨ ਕਿਉਂ ਕਰਵਾਇਆ ਗਿਆ? ਦਿਨੇਸ਼ ਬੱਸੀ ਦਾ ਇਸ ਬਾਰੇ ਕੀ ਕਹਿਣਾ ਹੈ? ਫੂਡੀਜ ਦੇ ਉੱਤੇ ਚੇਅਰਮੈਨ ਸਾਹਿਬ ਇੰਨੇ ਮਿਹਰਬਾਨ ਕਿਉਂ ਨੇ, ਇਹ ਤਾਂ ਹੁਣ ਉਹੀ ਦੱਸ ਸਕਦੇ ਨੇ। ਪਹਿਲੇ ਤੁਹਾਨੂੰ ਸੁਣਾਉਂਦੇ ਆ ਉਸ ਮਤੇ ਦੇ ਵਿੱਚ ਜਦੋਂ ਕਿ ਦਿਨੇਸ਼ ਬੱਸੀ ਚੇਅਰਮੈਨ ਸਨ, 30 ਸਤੰਬਰ 2019 ਨੂੰ ਇਹ ਮਤੇ ਤੇ ਉਹਨਾਂ ਨੇ ਸਾਈਨ ਕੀਤੇ ਨੇ।
ਵਿਸ਼ਾ ਲਿਖਿਆ ਹੈ, ਕਮਿਊਨਿਟੀ ਸੈਂਟਰ E block Ranjit avenue ਚਲਾਉਣ ਸੰਬੰਧੀ ਵਿਚਾਰ ਵਾਸਤੇ ਉਪਰੋਕਤ ਵਿਸ਼ੇ ਸੰਬੰਧੀ ਮਾਨਯੋਗ ਚੇਅਰਮੈਨ ਸਾਹਿਬ ਨਾਲ ਹੋਈ ਨਿਗਰਾਨ ਇੰਜੀਨੀਅਰ ਦੀ ਮੀਟਿੰਗ ਵਿੱਚ ਇਹ ਫੈਸਲਾ ਲਿਆ ਗਿਆ ਕਿ ਕਮਿਊਨਿਟੀ ਸੈਂਟਰ ਨੂੰ ਚਲਾਉਣ ਲਈ ਇੱਕ ਸਬ ਕਮੇਟੀ ਬਣਾ ਦਿੱਤੀ ਜਾਵੇ, ਜਿਸ ਦੀ ਪ੍ਰਵਾਨਗੀ ਮਾਨਯੋਗ ਚੇਅਰਮੈਨ ਸਾਹਿਬ, ਕਮੇਟੀ ਮੈਂਬਰ ਵਜੋਂ ਇਲਾਕਾ ਕੌਂਸਲਰ ਅਤੇ ਐਸੋਸੀਏਸ਼ਨ ਦੇ 4 ਮੈਂਬਰ ਲੈ ਲਏ ਜਾਣ। ਇਸ ਸੰਬੰਧੀ ਇਹ ਵੀ ਲਿਖਿਆ ਹੈ, ਇਸ ਸਬ ਕਮੇਟੀ ਵੱਲੋਂ ਕਮਿਊਨਿਟੀ ਸੈਂਟਰ ਨੂੰ ਚਲਾਉਣ ਲਈ ਨਿਰਧਾਰਤ ਰੇਟ ਫਿਕਸ ਕੀਤੇ ਜਾਣ। ਇਸ ਸੰਬੰਧੀ ਪ੍ਰਸ਼ਾਸਕੀ ਪ੍ਰਵਾਨਗੀ ਲੈਣ ਲਈ ਮਾਨਯੋਗ ਚੇਅਰਮੈਨ ਜੀ ਦੇ ਹੁਕਮ ਅਨੁਸਾਰ ਕੇਸ ਟਰਸਟ ਦੀ ਇਕੱਤਰਤਾ ਵਿੱਚ ਵਿਚਾਰਨ ਹਿੱਤ ਪੇਸ਼ ਹੈ ਜੀ। ਅੱਗੇ ਮਤਾ ਨੰਬਰ 52। ਉਕਤ ਮਤੇ ਤੇ ਗਹਿਨਤਾ ਨਾਲ ਵਿਚਾਰ ਕੀਤਾ ਗਿਆ ਅਤੇ ਇਹ ਫੈਸਲਾ ਲਿਆ ਗਿਆ ਕਿ ਇਸ ਕਮਿਊਨਿਟੀ ਸੈਂਟਰ ਨੂੰ ਚਲਾਉਣ ਦਾ ਪੂਰਨ ਅਧਿਕਾਰ ਨਗਰ ਸੁਧਾਰ ਟਰਸਟ ਅੰਮ੍ਰਿਤਸਰ ਦੇ ਕੋਲ ਹੀ ਰਹੇਗਾ। ਇਸ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਅਤੇ ਸ਼ਹਿਰ ਦੀ ਬਿਹਤਰੀ ਲਈ ਇਹ ਸੁਝਾਅ ਕਮੇਟੀ ਗਠਿਤ ਕੀਤੀ ਜਾਂਦੀ ਹੈ, ਜਿਸ ਦੇ ਚੇਅਰਮੈਨ ਨਗਰ ਸੁਧਾਰ ਟਰਸਟ ਅੰਮ੍ਰਿਤਸਰ, ਕਾਰਜ ਸਾਧਕ ਅਫਸਰ ਨਗਰ ਸੁਧਾਰ ਟਰਸਟ ਅੰਮ੍ਰਿਤਸਰ ਮੈਂਬਰ ਅਤੇ ਸੁਪਰਡੈਂਟ ਇੰਜੀਨੀਅਰ ਨਗਰ ਸੁਧਾਰ ਟਰਸਟ ਮੈਂਬਰ ਹੋਣਗੇ। ਇਸ ਸੁਝਾਅ ਕਮੇਟੀ ਵਿੱਚ ਮੈਂਬਰਾਂ ਨੂੰ ਬਣਾਉਣ ਤੇ ਕੱਢਣਾ ਚੇਅਰਮੈਨ ਦੇ ਅਧਿਕਾਰ ਖੇਤਰ ਵਿੱਚ ਹੋਏਗਾ ਅਤੇ ਇਸ ਨੂੰ ਨੋ ਪ੍ਰੋਫਿਟ ਨੋ ਲੋਸ ਤੇ ਚਲਾਇਆ ਜਾਵੇਗਾ। ਸਰਕਾਰ ਪਾਸੋਂ ਮਨਜ਼ੂਰੀ ਲਈ ਭੇਜਣਾ ਪ੍ਰਵਾਨ ਹੈ ਜੀ।
ਹੈਲੋ।
ਹਾਂਜੀ।
ਹਾਂ ਬੱਸੀ ਜੀ, ਨਮਸਕਾਰ।
ਨਮਸਕਾਰ ਭਾਜੀ, ਕੀ ਹਾਲ ਹੈ?
ਮੈਂ ਠੀਕ ਹਾਂ ਬੱਸੀ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਭਾਜੀ।
ਦਿਨੇਸ਼ ਜੀ, ਤੁਸੀਂ ਜਦੋਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸੀਗੇ ਤੇ ਇੱਕ ਕਮਿਊਨਿਟੀ ਸੈਂਟਰ ਬਣਿਆ ਰਣਜੀਤ ਐਵਨਿਊ ਦੇ ਵਿੱਚ।
ਹਾਂਜੀ ਹਾਂਜੀ।
ਉਹ ਬੇਸਿਕਲੀ ਮਕਸਦ ਕਿਸ ਵਾਸਤੇ ਬਣਾਇਆ ਗਿਆ ਸੀਗਾ ਤੇ ਤੁਹਾਡਾ ਇੱਕ ਉਸ ਵੇਲੇ ਤੁਸੀਂ ਇੱਕ ਮਤਾ ਪਾਸ ਕੀਤਾ ਸੀਗਾ।
ਹਾਂਜੀ।
ਕਿਉਂਕਿ ਤੁਹਾਨੂੰ ਪਤਾ ਹੀ ਹੋਣਾ ਹੈ, ਮੈਂ ਕੱਲ੍ਹ ਇੱਕ ਸਟੋਰੀ ਬ੍ਰੇਕ ਕੀਤੀ ਹੈ ਕਿ ਉਹ ਜਿਹੜਾ ਹੈ ਉਹ
ਹਾਂ, ਮੈਂ ਸੁਣੀ ਤੁਹਾਡੀ ਸਾਰੀ ਬ੍ਰੇਕ ਸਟੋਰੀ।
ਜੀ ਜੀ, ਉਹ ਇੱਕ ਜੀ।
ਦੇਖੋ, ਇਸ ਤਰ੍ਹਾਂ ਹੈ ਕਿ ਇਹਦਾ ਨਾਂ ਇਹ ਜੋਸ਼ੀ ਸਾਹਿਬ ਨੇ ਇਹ ਕਮਿਊਨਿਟੀ ਹਾਲ ਬਣਵਾਇਆ ਸੀ।
ਅਨਿਲ ਜੋਸ਼ੀ ਜਦੋਂ
ਅਨਿਲ ਜੋਸ਼ੀ ਜੀ ਜਦੋਂ ਸਾਬਕਾ ਮਿਨਿਸਟਰ ਸੀ, ਮਿਨਿਸਟਰ ਹੈ ਨਾ, ਉਦੋਂ ਉਹਨਾਂ ਨੇ ਇਹਨੂੰ ਕਮਿਊਨਿਟੀ ਹਾਲ ਬਣਾਇਆ ਸੀ।
ਜੀ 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 ਹਾਂ ਹਾਂ।
ਲੇਕਿਨ ਉਹਨਾਂ ਦੀ ਟੈਨਿਓਰ 'ਚ ਪੂਰਾ ਨਹੀਂ ਹੋ ਪਾਇਆ। ਔਰ ਮੈਂ ਜਦੋਂ ਚੇਅਰਮੈਨ ਬਣਿਆ, ਉਹ ਉਦੋਂ ਵੀ ਹੈਂਡਓਵਰ ਨਹੀਂ ਲਿੱਤਾ ਸੀ। ਥੋੜੀ ਦੇਰ ਬਾਅਦ ਇਹਨੂੰ ਇਹ ਕੰਪਲੀਟ ਹੋਣ ਵਾਲਾ ਸੀ, ਠੇਕੇਦਾਰ ਨੇ ਇਹਨੂੰ ਕੰਪਲੀਟ ਕਰਨਾ ਸੀ।
ਓਕੇ।
ਤੇ ਉਸ ਤੋਂ ਬਾਅਦ ਮੈਂ ਇੱਕ ਰੈਜ਼ੋਲੂਸ਼ਨ ਪਾਇਆ ਸੀ ਕਿ ਇਹਦੀ ਇੱਕ ਕਮੇਟੀ ਬਣਾਈ ਜਾਵੇ, ਕਿਉਂਕਿ ਇਹ ਕਮਿਊਨਿਟੀ ਹਾਲ ਲੋਕਾਂ ਦੀ ਸਹੂਲਤ ਲਈ ਬਣਾਇਆ ਸੀ, ਆਮ ਲੋਕਾਂ ਦੇ ਜਿਹੜੇ ਗਰੀਬ ਲੋਕ ਨੇ, ਆਪਣੇ ਬੱਚੇ ਦਾ ਵਿਆਹ ਜਾਂ ਕਿਉਂਕਿ ਇਸ ਏਰੀਏ ਦੇ ਵਿੱਚ ਹੁਣ ਤੇ ਚਲੋ ਰਾਧਾ ਕ੍ਰਿਸ਼ਨ ਮੰਦਰ ਇੱਕ ਕਮਿਊਨਿਟੀ ਹਾਲ ਨੀਚੇ ਬੇਸਮੈਂਟ 'ਚ ਬਣਿਆ, ਉਦੋਂ ਵੀ ਨਹੀਂ ਸੀ।
ਓਕੇ। ਜੀ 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 ਜੀ।
ਇਹ ਇਸ ਵਾਸਤੇ ਬਣਾਇਆ ਗਿਆ ਸੀ ਕਿ ਕੋਈ ਗਰੀਬ ਬੰਦਾ ਜਾਂ ਕੋਈ ਵੀ ਕਿਸੇ ਦੇ ਦੁੱਖ ਸੁੱਖ ਵਾਸਤੇ ਹੋਵੇ, ਉਹਨੂੰ ਬਹੁਤ ਮਿਨੀਮਮ ਚਾਰਜੇਸ ਤੇ ਇਹਨੂੰ ਬਣਾਇਆ ਜਾਵੇ। ਤੇ ਉਦੋਂ ਮੈਂ ਇੱਕ ਗੱਲ ਕਹੀ ਸੀ ਕਿ ਇਹਨੂੰ ਇੱਕ ਕਮੇਟੀ ਬਣਾ ਦਿੱਤੀ ਜਾਵੇ ਜਿਹਦੇ ਵਿੱਚ ਇਲਾਕੇ ਦਾ ਐਮਐਲਏ, ਇਸ ਇਲਾਕੇ ਦਾ ਕੌਂਸਲਰ, ਜਿਹੜਾ ਮੌਜੂਦਾ ਚੇਅਰਮੈਨ ਹੋਏਗਾ, ਈਓ ਹੋਏਗਾ ਤੇ ਐਸਸੀ ਹੋਏਗਾ, ਤੇ ਉਸ ਇਲਾਕੇ ਦੇ ਬੰਦਿਆਂ ਦੀ ਇੱਕ ਕਮੇਟੀ ਬਣਾ ਕੇ ਇਹਨੂੰ ਬਹੁਤ ਮਿਨੀਮਮ ਚਾਰਜੇਸ ਲਏ ਜਾਣ ਲੋਕਾਂ ਕੋਲ, ਜਿਹੜੀ ਇਹਦੀ ਦੇਖ ਰੇਖ ਵਾਸਤੇ ਜਿਹੜੇ ਚਾਰਜੇਸ ਉਹਨੂੰ ਨੋ ਲਾਸ ਨੋ ਪ੍ਰੋਫਿਟ ਦੇ ਕਮਿਊਨਿਟੀ ਹਾਲ ਚਲਾਇਆ ਜਾਵੇ।
ਜੀ। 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 ਜੀ।
ਲੇਕਿਨ ਔਰ ਇਹ ਮੈਂ ਉਦੋਂ ਰੈਜ਼ੋਲੂਸ਼ਨ ਪਾ ਗਿਆ ਔਰ ਉਹਦੇ ਵਿੱਚ ਇੱਕ ਲਾਈਨ ਪਾਈ ਸੀ ਕਿ ਜੇ ਇਹਦੇ ਚ ਕੁਝ ਚੇਂਜਸ ਕਰਨੀ ਹੈ ਤੇ ਉਹ ਜਿਹੜਾ ਮੌਜੂਦਾ ਚੇਅਰਮੈਨ ਹੋਏਗਾ ਉਹ ਚੇਂਜ ਕਰੇਗਾ, ਲੇਕਿਨ ਇਹ ਕਮੇਟੀ ਬਣਾ ਕੇ ਨੋ ਲਾਸ ਨੋ ਪ੍ਰੋਫਿਟ ਤੇ ਚਲਾਇਆ ਜਾਏਗਾ। ਮੈਂ ਤੁਹਾਡੀ ਅੱਜ ਖਬਰ ਸੁਣ ਰਿਹਾ ਸੀ, ਉਹਦੇ ਵਿੱਚ ਚੇਅਰਮੈਨ ਸਾਹਿਬ ਤੇ ਉਹਦਾ ਜਿਹੜਾ ਫੂਡੀਜ਼ ਵਾਲੇ ਨੂੰ ਦਿੱਤਾ ਤੇ ਉਹ ਵਰਜ਼ਨ ਦੇ ਵਿੱਚ ਇਹ ਦੇ ਰਿਹਾ ਕਿ ਜਿਸ ਤਰ੍ਹਾਂ ਚੇਅਰਮੈਨ ਸਾਹਿਬ ਉਹਦੀ ਐਡ ਕਰ ਰਹੇ ਆ ਜੀ, ਇਹ 25,000 ਰੁਪਇਆ ਲਵਾਂਗੇ ਜੀ, 25,000 ਰੁਪਇਆ ਉਹ ਲਏਗਾ ਜੀ, ਤੇ 50,000 ਰੁਪਇਆ ਜੇ ਇੱਥੇ ਹੀ ਦੇਣਾ ਹੈ ਤੇ ਫਿਰ ਗਰੀਬ ਬੰਦਾ ਵਿਆਹ ਕਿੱਥੋਂ ਕਰੇਗਾ ਜੀ, ਜਾਂ ਕੋਈ ਦੁੱਖ ਸੁੱਖ ਕਿੱਥੋਂ ਕਰੇਗਾ?
ਜੀ। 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 ਹਾਂ, ਬਿਲਕੁਲ ਠੀਕ ਹੈ। ਮਤਲਬ ਜਿਸ ਪਰਪਸ ਵਾਸਤੇ ਬਣਾਇਆ ਗਿਆ ਸੀ ਉਹ ਪਰਪਸ ਡਿਫੀਟ ਹੋ ਗਿਆ।
ਇਹ ਉਹ ਪਰਪਸ, ਹਾਂ ਬਿਲਕੁਲ ਬਿਲਕੁਲ ਡੈਫੀਨੇਟਲੀ। ਦੇਖੋ ਇਹਦੇ ਨਾਲ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਇਸ ਇਲਾਕੇ ਦੇ ਇਰਦ ਗਿਰਦ ਕਾਫੀ ਸਲਮ ਏਰੀਆ ਵੀ ਆ, ਤੇ ਬੇਸਿਕਲੀ ਮੈਂ ਸਮਝਦਾ ਕਿ ਅਨਿਲ ਜੋਸ਼ੀ ਜੀ ਨੇ ਉਹਨੂੰ ਉਸ ਸਲਮ ਏਰੀਏ ਨੂੰ ਜਾਂ ਉਸ ਏਰੀਏ ਦੇ ਵਿੱਚ ਐਡੀ ਵੱਡੀ ਰਣਜੀਤ ਐਵਨਿਊ ਸੀ, ਉਧਰ ਗੁੰਮਟਾਲਾ ਲੱਗਦਾ, ਇੱਧਰ ਸੰਜੇ ਗਾਂਧੀ ਕਲੋਨੀ ਹੈ, ਸਾਰੇ ਏਰੀਏ ਲੱਗਦੇ ਸੀ।
ਜੀ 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 ਜੀ। ਜੀ ਜੀ ਜੀ।
ਇਹ ਸਾਰੇ ਏਰੀਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਮਿਊਨਿਟੀ ਹਾਲ ਬਣਾਇਆ ਸੀ ਕਿ ਜੇ ਕਿਸੇ ਦੇ ਦੁੱਖ ਜਾਂ ਸੁੱਖ ਹੋਵੇ ਜੋ ਇਹਨੂੰ ਯੂਜ਼ ਕਰਨਾ, ਔਰ ਬਹੁਤ ਸੁੰਦਰ ਬਣਿਆ ਸੀ। ਔਰ ਇਹਦੇ ਉੱਤੇ ਕਮਰੇ ਵੀ ਆ।
ਅੱਛਾ, ਬਸ ਬਸ ਜੀ ਜੀ ਬਸੀ, ਹਾਂ ਬਸੀ ਜੀ, ਇਹਦੇ ਚ ਮੈਨੂੰ ਲੱਗਿਆ ਪਤਾ ਹੋਈ 12-15 ਕਮਰੇ ਵੀ ਹੈ ਇੱਥੇ।
ਹਾਂ, ਉੱਪਰ ਕਮਰੇ ਸੀ, ਥੱਲੇ ਹਾਲ ਸੀ ਦੋ, ਔਰ ਫੁੱਲੀ ਏਸੀ ਸੀ, ਜਨਰੇਟਰ ਉੱਪਰ ਪਿਆ ਸੀ, ਸਾਰਾ ਕੁਝ। ਮੈਂ ਇਹਦੀ ਕਈ ਵਾਰੀ ਬੁਲਾਇਆ, ਬਾਹਰ ਪਾਰਕ ਵੀ ਸੀ, ਸਾਰਾ ਕੁਝ। ਠੇਕੇਦਾਰ ਨੂੰ ਵੀ ਅਸੀਂ
ਇਹਦੀ ਇਹ ਤੇ ਜਗ੍ਹਾ ਹੀ ਕਹਿੰਦੇ ਵੀ 150 ਕਰੋੜ ਦੀ ਹੋਣੀ ਹੈ ਕਰੀਬ ਕਰੀਬ ਜੀ।
ਤੇ ਭਾਜੀ 4000 ਗੱਜ ਦੇ ਥਾਂ ਸੀ ਤੇ 4 ਲੱਖ ਰੁਪਏ ਗੱਜ ਰਣਜੀਤ ਐਵਨਿਊ ਇਸ ਟਾਈਮ 3.5 3.75 ਲੱਖ ਰੁਪਇਆ ਗੱਜ ਕਮਰਸ਼ੀਅਲ ਰੇਟ ਹੈ, ਤੇ ਨੈਚੁਰਲੀ 150 ਕਰੋੜ ਰੁਪਇਆ, 160 ਕਰੋੜ ਰੁਪਏ ਦੀ ਥਾਂ ਹੈ, ਉੱਪਰ 8-10 ਕਰੋੜ ਰੁਪਇਆ ਲੱਗਾ ਹੋਣਾ।
ਜੀ।
ਤੁਸੀਂ ਇਹਦਾ ਟਰਸਟ ਦੇ ਵਿੱਚੋਂ ਇਹਦੀ ਫਾਈਲ ਕਢਾ ਲਓ, ਘੱਟ ਤੋਂ ਘੱਟ 10 ਕਰੋੜ ਰੁਪਇਆ ਲੱਗਾ ਹੋਏਗਾ, 8-10 ਕਰੋੜ ਰੁਪਈਏ ਦਾ 100% ਲੱਗਾ ਹੋਏਗਾ।
ਉੱਪਰ 10 ਕਰੋੜ ਲਾਤਾ। ਤੇ ਫਿਰ ਇਹ ਫਿਰ ਕੀ ਸੋਚ ਇਹਨਾਂ ਨੂੰ ਸੁਝਿਆ ਚੇਅਰਮੈਨ ਸਾਹਿਬ ਨੂੰ ਨਵੇਂ ਜਿਹੜੇ ਅਸ਼ੋਕ ਤਲਵਾਰ ਜੀ ਹੈ?
ਇਹ ਤੇ ਹੁਣ ਉਹੀ ਦੱਸ ਸਕਦੇ ਆ। ਵੇਖੋ ਮੈਨੂੰ ਤੇ ਲੱਗ ਰਿਹਾ ਕਿ ਕਿਸੇ ਆਪਣੇ ਨੂੰ ਜਾਂ ਖੁਦ, ਔਰ ਜਿਸ ਤਰ੍ਹਾਂ ਮੈਨੂੰ ਚੇਅਰਮੈਨ ਸਾਹਿਬ ਉੱਥੇ ਤੁਹਾਨੂੰ ਬਾਈਟ ਦੇ ਰਹੇ ਸੀ, ਮੈਨੂੰ ਉਹਦੇ 'ਚ ਕੋਈ ਸੁਗੰਧ ਪਰਸਨਲੀ ਲੱਗ ਰਹੀ ਹੈ ਕਿ ਕੋਈ ਪਰਸਨਲੀ ਉਹਨਾਂ ਨੂੰ ਕੋਈ ਫਾਇਦਾ ਜਾਂ ਕੁਛ ਇਸ ਤਰ੍ਹਾਂ ਦਾ ਇੰਟਰਸਟ ਸੀ ਜਿੱਦਾਂ ਉਹ ਬਾਈਟ ਦੇ।
ਜੀ। ਇੰਟਰਸਟ ਹੈ ਜੀ ਉਹਦਾ। ਅੱਛਾ ਜੇ ਵੇਖੋ ਦਿਨੇਸ਼ ਜੀ, ਜਿਵੇਂ ਰਣਜੀਤ ਐਵਨਿਊ ਜੇ ਹੋਟਲ ਵੀ ਆਪਾਂ ਮੰਨ ਕੇ ਚੱਲੀਏ ਘੱਟ ਤੋਂ ਘੱਟ ਕਿਰਾਇਆ ਲਾ ਲਈਏ ਅਸੀਂ ਇੱਕ ਕਮਰੇ ਦਾ 2500 ਰੁਪਏ ਕਿਰਾਇਆ ਵੀ ਲਾ ਲਈਏ, ਮਿਨੀਮਮ ਕਹਿ ਰਹੇ ਆ, ਤੇ 2500 ਤੇ ਕਿਤੇ ਕਿਰਾਇਆ ਹੈ ਨਹੀਂ ਕਮਰੇ ਦਾ, 5000 7000 ਕਿਰਾਇਆ ਲੈਂਦੇ ਆ, ਤੇ 15 ਕਮਰਿਆਂ ਦਾ 2500 ਦੇ ਹਿਸਾਬ ਨਾਲ ਜਿਹੜਾ ਕਿਰਾਇਆ ਰੋਜ਼ ਦਾ, ਉਹੀ 37-38 ਹਜ਼ਾਰ ਰੁਪਈਆ ਆ ਜਾਂਦਾ ਹੈ।
40,000 ਰੁਪਇਆ ਕਿਰਾਇਆ ਹੋ ਗਿਆ। ਥੱਲੇ ਹਾਲ ਹੈ, ਵੀ ਕਿੱਟੀ ਹਾਲ ਹੈ, ਪਰ ਬਹੁਤ ਸੁੰਦਰ ਬਣਾਇਆ ਸੀ ਇਹਨੂੰ।
ਹਾਂ।
ਜਿਹੜਾ ਨਕਸ਼ਾ ਸੀ ਬਹੁਤ ਸੁੰਦਰ ਸੀ ਔਰ ਬੜੇ ਵਧੀਆ ਸੀ, ਕਿਉਂਕਿ ਮੈਂ ਐਕਚੁਅਲੀ ਇਹਨੂੰ ਚਲਾਉਣਾ ਸੀ, ਲੇਕਿਨ ਜਦੋਂ ਅਸੀਂ ਰੈਜ਼ੋਲੂਸ਼ਨ ਪਾਇਆ ਸੀ ਉਸ ਤੋਂ ਬਾਅਦ ਕੋਵਿਡ ਆ ਗਿਆ।
ਜੀ ਜੀ।
ਤੇ ਮੈਂ ਡੀਸੀ ਸਾਹਿਬ ਨੇ ਸਾਨੂੰ ਲਿਖ ਕੇ ਦਿੱਤਾ, ਉਦੋਂ ਕਮਿਸ਼ਨਰ ਪੁਲਿਸ ਔਰ ਡੀਸੀ ਸਾਹਿਬ ਨੇ ਦੋਨਾਂ ਨੇ ਲਿਖ ਕੇ ਦਿੱਤਾ। ਅਸੀਂ ਇਸ ਕੋਵਿਡ ਨੂੰ ਯੂਜ਼ ਕਰਦੇ ਰਹੇ ਹਾਂ, ਇਸ ਕਮਿਊਨਿਟੀ ਹਾਲ ਨੂੰ ਕੋਵਿਡ ਦੇ ਟਾਈਮ ਤੇ ਇੰਜੈਕਸ਼ਨ ਲੱਗਦੇ ਰਹੇ ਆ, ਕੋਵਿਡ ਦੀਆਂ ਟੀਮਸ ਇੱਥੇ ਆ ਕੇ ਬੈਠੀਆਂ ਰਹੀਆਂ ਨੇ।
ਨਹੀਂ, ਨਾਲੇ ਦੇਖੋ ਦਿਨੇਸ਼ ਜੀ, ਇਹ ਵਾਲਾ ਕੰਮ ਜਿਹੜਾ ਕਮਿਊਨਿਟੀ ਹਾਲ ਮੈਂ ਦੇਖਿਆ, ਤੁਸੀਂ ਦੇਖੋ ਨਾ, ਉਹਨੂੰ ਤੇ ਮੈਰਿਜ ਪੈਲੇਸ ਦੀ ਲੁੱਕ ਦਿੱਤੀ ਗਈ ਹੈ, ਤੇ ਉਹ ਖੁਸ਼ੀ, ਉਹ ਜਿਹੜੇ ਗਮੀ ਦੇ ਪ੍ਰੋਗਰਾਮ ਉਹ ਤੇ ਇੱਥੇ ਹੋ ਹੀ ਨਹੀਂ ਸਕਦੇ।
ਹਾਂ, ਮੈਂ ਵੇਖਿਆ ਸਾਰਾ, ਔਰ ਦੇਖੋ ਇਹਦੀ ਤੇ ਜਾਂਚ ਹੋਵੇ ਫੇਰ ਹੀ ਸਾਰਾ ਕੁਝ ਪਤਾ ਲੱਗੇਗਾ ਕਿ ਹਿਸਾਬ ਹੈ।
ਜੀ। ਨਹੀਂ, ਇਹ ਤੇ ਬਦਲਾਵ ਵਾਲੀ ਸਰਕਾਰ ਹੈ।
ਇਹ ਛੱਡੋ, ਤੁਹਾਨੂੰ ਜੋਸ਼ੀ ਸਾਹਿਬ ਨੇ ਸਾਰਾ ਕੁਝ ਬੋਲ ਹੀ ਦਿੱਤਾ, ਮੈਨੂੰ ਬੋਲਣ ਦੀ ਲੋੜ ਹੀ ਨਹੀਂ।
ਚਲੋ ਠੀਕ ਹੈ ਜੀ ਦਿਨੇਸ਼ ਜੀ, ਧੰਨਵਾਦ ਸਾਡੇ ਨਾਲ ਗੱਲ ਕਰਨ ਲਈ। ਧੰਨਵਾਦ, ਧੰਨਵਾਦ, ਨਮਸਕਾਰ।
Thank you ਜੀ।
ਤੁਸੀਂ ਸੁਣ ਹੀ ਲਿਆ ਕਿ ਬੱਸੀ ਸਾਹਿਬ ਨੇ ਕੀ ਕਿਹਾ ਸਾਡੇ ਨਾਲ ਜਿਹੜੀ ਉਹਨਾਂ ਨਾਲ ਗੱਲਬਾਤ ਹੋਈ ਹੈ। ਤੇ ਇਸ ਨੂੰ ਲੈ ਕੇ ਅਸੀਂ ਗੱਲ ਕੀਤੀ ਹੈ ਆਰਟੀਆਈ ਐਕਟਿਵਿਸਟ ਗੁਰਮੀਤ ਸਿੰਘ ਬਬਲੂ ਨਾਲ। ਉਹਨਾਂ ਨੇ ਵੀ ਇਸ ਕਮਿਊਨਿਟੀ ਸੈਂਟਰ ਨੂੰ ਫੂਡੀਜ਼ ਰੈਸਟੋਰੈਂਟ ਵਾਲਿਆਂ ਨੂੰ ਦਿੱਤੇ ਜਾਣ ਤੇ ਸਵਾਲ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਲਵਾਰ ਵੱਲੋਂ ਲਿੱਤੇ ਗਏ ਇਸ ਫੈਸਲੇ ਦੇ ਖਿਲਾਫ ਕੋਰਟ ਵਿੱਚ ਚੈਲੰਜ ਕਰਨਗੇ। ਤੁਹਾਨੂੰ ਦੱਸਦੇ ਹਾਂ ਕਿ ਗੁਰਮੀਤ ਸਿੰਘ ਬਬਲੂ ਇਸ ਬਾਰੇ ਕੀ ਕਹਿ ਰਹੇ ਨੇ।
ਹੈਲੋ,
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਦੀਪਕ ਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਦੱਸੋ, ਜਿਹੜਾ ਇਹ ਫੂਡੀਜ਼ ਦਿੱਤਾ ਹੈ ਜਿਹੜਾ ਇਹਨਾਂ ਨੇ ਗੁਰਮੀਤ ਜੀ, ਫੂਡੀਜ਼ ਨੂੰ ਦਿੱਤਾ ਜਿਹੜਾ ਕਮਿਊਨਿਟੀ ਹਾਲ,
ਜੀ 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 ਜੀ, ਕਮਿਊਨਿਟੀ ਹਾਲ।
ਉਹ ਕੀ ਤੁਹਾਡਾ ਕੀ ਕਹਿਣਾ ਉਹਦੇ ਤੇ?
ਸਰ ਬੇਸਿਕਲੀ ਤਾਂ ਦੇਖੋ ਜੀ, ਕਮਿਊਨਿਟੀ ਹਾਲ ਜਿਹੜਾ ਬਣਿਆ, ਚਲੋ ਸਰਕਾਰਾਂ ਨੇ ਜਿਨ੍ਹਾਂ ਨੇ ਵੀ ਬਣਾਇਆ, ਭਾਵੇਂ ਅਕਾਲੀ ਭਾਜਪਾ ਜਾਂ ਜੋ ਵੀ ਹੈ, ਕਾਂਗਰਸ ਨੇ ਇਨੌਗਰੇਸ਼ਨ ਕੀਤੀ ਉਹਦੀ, ਇਹ ਸਭ ਮਤਲਬ ਬੇਸਿਕਲੀ ਕਮਿਊਨਿਟੀ ਹਾਲ ਤੇ ਉਹੀ ਹੋਇਆ ਨਾ ਕਿ ਬਈ ਗਰੀਬ ਜਨਤਾ ਵਾਸਤੇ, ਜਿਹੜੇ ਕਿ ਲੋੜਵੰਦ ਬੰਦੇ ਨੇ, ਉਹਨਾਂ ਦੇ ਪਰਿਵਾਰਾਂ ਵਾਸਤੇ, ਜਿਨ੍ਹਾਂ ਦੀ ਧੀਆਂ ਭੈਣਾਂ ਦਾ ਵਿਆਹ ਕਰਨਾ ਹੋਵੇ ਤੇ ਉਹਦੇ ਵਾਸਤੇ ਕਮਿਊਨਿਟੀ ਹਾਲ ਖੋਲ੍ਹਿਆ ਗਿਆ ਸੀਗਾ, ਸਰਕਾਰ ਨੇ ਬਣਾਇਆ ਸੀਗਾ ਜੀ।
ਹੂੰ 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 ਹੂੰ
ਲੇਕਿਨ ਹੁਣ ਬੇਸਿਕਲੀ ਵੇਖਿਆ ਜਾਵੇ ਕਿ ਇੱਕ ਪ੍ਰਾਈਵੇਟ ਫਰਮ ਨੂੰ ਤੁਸੀਂ ਫੂਡੀਜ਼ ਨੂੰ ਦੇ ਕੇ ਤੇ ਤੁਸੀਂ ਉਹਦਾ ਨਾਜਾਇਜ਼ ਫਾਇਦਾ ਚੁੱਕਿਆ ਜਾਵੇ, ਜਿਹੜਾ 7-8 ਸਾਲ ਪਹਿਲਾਂ ਬੰਦ ਰਵੇ, ਉਸ ਤੋਂ ਬਾਅਦ ਤੁਸੀਂ ਬਹਾਨਾ ਲਗਾਓ।
ਹੂੰ
ਜਿਵੇਂ ਮੈਂ ਤੁਹਾਡੀ ਆਪ ਜੀ ਦੀ ਸਵੇਰੇ ਮੈਂ ਵੇਖੀ ਸੀਗੀ, ਜਿਹਦੇ 'ਚ ਅਸ਼ੋਕ ਤਲਵਾਰ ਜੀ ਕਹਿ ਰਹੇ ਨੇ ਕਿ ਜੀ ਮੈਂ ਉਹਨਾਂ ਵਾਸਤੇ ਖੋਲ੍ਹਿਆ ਜੀ, 7 ਸਾਲ ਤੋਂ ਬੰਦ ਸੀ, ਕਬੂਤਰ ਉੜਦੇ ਪਏ ਸੀ, ਇਹ ਉਹ।
ਹੂੰ ਹੂੰ ਹੂੰ
ਫਿਰ ਲੇਕਿਨ ਤੁਸੀਂ ਬੇਸਿਕਲੀ ਜੇ ਤੁਸੀਂ ਫਰਮ ਨੂੰ ਕਿਸੇ ਨੂੰ ਦਿੱਤਾ ਹੈ ਤੇ it should be proper tendering ਹੋਣੀ ਚਾਹੀਦੀ ਹੈ।
ਹੂੰ ਹੂੰ
ਉਹਦੇ ਵਿੱਚ ਇੱਕ ਆਮ ਜਨਤਾ ਦੇ ਵਿੱਚ ਇੱਛੁਕ ਬੰਦੇ ਚਾਹਣ ਤੇ ਉਹਦੇ 'ਚ ਉਹ ਕੰਮ ਕਰ ਸਕਦੇ ਸੀਗੇ, ਲੇਕਿਨ ਇਹਨਾਂ ਨੇ ਕੀਤਾ ਹੀ ਵਨ ਸਾਈਡਡ ਕੰਮ ਕੀਤਾ, ਟੋਟਲੀ ਬਾਇਸਡ ਕੰਮ ਕੀਤਾ ਜੀ।
ਹੂੰ ਹੂੰ। ਮਤਲਬ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਕਿਤੇ ਨਾ ਕਿਤੇ ਕੋਈ ਵੱਡਾ ਸ਼ੜਯੰਤਰ ਹੈ? ਦੇਖੋ, 150 175 ਕਰੋੜ ਦੀ ਥਾਂ ਹੈ ਉਹ।
ਬਿਲਕੁਲ ਜੀ, ਬਿਲਕੁਲ ਸਰ। 150, 175 ਦੀ ਕਰੋੜ ਦੀ ਜਗ੍ਹਾ ਹੋਵੇ ਤੇ ਤੁਸੀਂ ਇੱਕ ਬੰਦੇ ਨੂੰ ਕਹੋ ਕਿ ਤੂੰ 30 35 ਲੱਖ ਰੁਪਏ ਲਗਾ ਕੇ ਤੇ ਤੈਨੂੰ ਸਾਰਾ ਹੀ ਹਵਾਲਾ ਤੈਨੂੰ ਦੇ ਦਈਏ, ਮਤਲਬ ਤੂੰ ਮਾਲਕ ਹੀ ਬਣ ਜਾਵੇਂ ਉੱਥੇ, that is totally unfair. ਇਹਦੇ ਵਿੱਚ ਇੱਕ ਆਪਸ਼ਨ ਹੋਣੀ ਚਾਹੀਦੀ ਸੀ, ਜੇ ਤੁਸੀਂ ਇਹਨੂੰ ਬਕਾਇਦਾ ਟੈਂਡਰਿੰਗ ਕਰਦੇ, ਟੈਂਡਰਿੰਗ ਕਰਕੇ ਹੋਰ ਵੀ ਸ਼ਹਿਰ ਦੇ ਚਾਹਵਾਨ ਬੰਦੇ ਹੁੰਦੇ ਜਿਹੜਾ ਕਿ ਵਧੀਆ ਕੰਮ ਕਰ ਸਕਦੇ ਸੀ। ਮਤਲਬ ਤੁਸੀਂ ਸਮਝੋ ਕਿ ਜੇ ਕਿਸੇ ਨੇ
ਤਾਂ ਉਹ ਪਰਪਸ ਹੀ ਡਿਫੀਟ ਹੋ ਗਿਆ ਨਾ। ਆਪਾਂ ਕਰਨਾ ਤੇ ਕਮਿਊਨਿਟੀ ਨੂੰ ਸਰਵ ਸੀਗਾ।
ਸਰ, ਕਮਿਊਨਿਟੀ
ਟੈਂਡਰਿੰਗ ਕਰਨ ਲੱਗ ਪਏ ਇਹਦੀ, ਇਹਨੂੰ ਮੈਰਿਜ ਪੈਲੇਸ ਬਣਾਉਣ ਲੱਗ ਗਏ, ਫੇਰ ਤਾਂ ਪਰਪਸ ਡਿਫੀਟ ਹੋ ਗਿਆ।
ਸਰ, ਬਿਲਕੁਲ ਡਿਫੀਟ ਨਹੀਂ ਹੁੰਦਾ। ਦੇਖੋ ਜੀ, ਕਈ ਲੋਕੀ ਸਮਾਜ ਸੇਵਕ ਨੇ ਜਿਹੜੇ ਕਿ ਚਾਹੁੰਦੇ ਨੇ ਕਿ ਅਸੀਂ ਵਾਕਈ ਸਮਾਜ ਦੇ ਵਿੱਚ ਖਲੋ ਕੇ ਸੇਵਾ ਕਰੀਏ।
ਨਹੀਂ ਗੁਰਮੀਤ ਜੀ, ਕੋਈ ਸੇਵਾ ਬਹੁਤ ਘੱਟ ਲੋਕ ਹੈ ਅੱਜ ਕੱਲ੍ਹ, ਫਿਰ ਉਹ ਸੇਵਾ ਕਰਨ ਦੇ ਹੋਰ ਬੜੇ ਮਾਧਿਅਮ ਹੈ।
ਸਰ, ਉਹਨਾਂ ਨੇ ਬਿਜ਼ਨਸ ਓਪਰਚੁਨਿਟੀ ਖੋਲ ਲਈ ਨਾ, ਉਹਨਾਂ ਨੇ ਆਪਣਾ ਬਿਜ਼ਨਸ ਬਣਾ ਲਿਆ ਉਹਨਾਂ ਨੇ, ਜਿਹਦੇ ਵਿੱਚ ਪਤਾ ਲੱਗਾ ਜੀ 1000 ਰੁਪਏ, 1200 ਰੁਪਏ ਪਲੇਟ ਹੈਗੀ ਹੈ, ਤੇ ਫਿਰ ਉਹ ਬੰਦਾ ਇੱਥੇ ਆ ਕੇ ਵਿਆਹ ਕਰੂਗਾ ਆਪਣੇ ਬੱਚਿਆਂ ਦਾ। ਭਾਜੀ, ਤੁਸੀਂ ਗੱਲ ਨੂੰ ਸਮਝੋ।
ਇਹ ਤੁਸੀਂ ਇਹਨੂੰ ਲੈ ਕੇ ਕੋਈ, ਜਿਵੇਂ ਤੁਸੀਂ ਬੜਾ
ਕੋਰਟਾਂ ਦੇ ਵਿੱਚ ਵੀ ਜਾਂਦੇ ਹੋ ਇਹੋ ਜਿਹੇ ਮਾਮਲੇ ਲੈ ਕੇ?
ਕਿਆ ਕਿਤੇ ਇਹਨੂੰ ਲੈ ਕੇ ਕੋਈ ਰਿਟ ਜਾਂ ਕੋਈ ਪਿਲ ਕੋਈ ਪਾਓਗੇ ਤੁਸੀਂ?
ਬਿਲਕੁਲ ਸਰ, ਇਹਨੂੰ ਚੈਲੰਜ ਕਰਾਂਗੇ ਅਸੀਂ। ਮਤਲਬ this is totally unfair ਕਿ 150 ਕਰੋੜ ਦੀ ਪ੍ਰਾਪਰਟੀ ਹੋਵੇ, ਉਹ ਵੀ ਸਰਕਾਰ ਦੀ ਪ੍ਰਾਪਰਟੀ ਹੋਵੇ, ਤੇ ਤੁਸੀਂ ਇੱਕ ਆਮ ਬੰਦੇ ਨੂੰ ਤੁਸੀਂ ਦੇ ਦਿਓ ਕਿ ਲੋ ਜੀ, ਤੁਸੀਂ ਇਹਦੀ ਰੱਖ ਰਖਾਅ ਕਰੋ, ਸਾਂਭ ਸੰਭਾਲ ਕਰੋ ਤੇ ਤੁਸੀਂ ਕਮਾਈ ਕਰੋ।
ਚਲੋ।
ਤੁਸੀਂ ਇਹ ਦੱਸੋ, ਕਮਿਊਨਿਟੀ ਹਾਲ ਦਾ ਕੀ ਫਾਇਦਾ ਹੋਇਆ ਜੀ?
ਠੀਕ ਹੈ ਸਰ, ਧੰਨਵਾਦ, ਧੰਨਵਾਦ।
Thank you ਜੀ, thank you.
ਹੁਣ ਅਸੀਂ ਇਸ ਨੂੰ ਲੈ ਕੇ ਇੱਕ ਵਾਰ ਫੇਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਲਵਾਰ ਦੇ ਨਾਲ ਗੱਲਬਾਤ ਕੀਤੀ। ਹੁਣ ਉਹਨਾਂ ਦਾ ਕਹਿਣਾ ਹੈ ਕਿ ਮੈਂ ਕੁਝ ਗਲਤ ਨਹੀਂ ਕੀਤਾ। ਇਸ ਤੋਂ ਪਹਿਲਾਂ ਕਿ ਤੁਹਾਨੂੰ ਅਸੀਂ ਉਹਨਾਂ ਨਾਲ ਅੱਜ ਦੀ ਗੱਲਬਾਤ ਹੋਈ ਦੀ ਰਿਕਾਰਡਿੰਗ ਸੁਣਾਈਏ, ਪਹਿਲੇ ਤੁਹਾਨੂੰ ਦੱਸਦੇ ਹਾਂ ਕਿ ਇੱਕ ਦਿਨ ਪਹਿਲਾਂ ਜਿਹੜੀ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਸੀ, ਉਹਨਾਂ ਦਾ ਕੀ ਕਹਿਣਾ ਹੈ।
ਫੂਡੀਜ਼ ਦਾ ਸਵਾਲ ਹੈ, ਜਿੰਨਾ ਅੰਦਰ ਇੰਟੀਰੀਅਰ ਕਰਾਇਆ ਜੀ, ਜਿੰਨਾ ਅੰਦਰ ਫਰਨੀਚਰ, ਉਹ ਜਿੰਨੀ ਅੰਦਰ ਕਾਰਪੇਟਿੰਗ, ਉਹ ਸਾਰੀ ਸਟੇਜਿਸ ਵਗੈਰਾ ਸਾਰੀ, ਬਰਤਨ, ਈਵਨ ਬਰਤਨ, ਕਿਚਨ ਦੇ ਬਰਤਨ ਸਾਰੇ ਦੇ ਸਾਰੇ ਜੋ ਵੀ, ਉਹ ਸਾਰਾ ਫੂਡੀਜ਼ ਵੱਲੋਂ ਲਗਾਇਆ ਗਿਆ। ਔਰ ਅੱਛਾ, ਹੁਣ ਉਹਦੇ ਚ ਕੀ ਹੈ, ਤੁਹਾਡਾ ਮੈਂ ਸਵਾਲ ਦਾ ਜਵਾਬ ਦਿੰਦਾ। ਕੋਈ ਵਿਅਕਤੀ ਆਂਦਾ ਹੈ, ਜਿਸ ਤਰ੍ਹਾਂ ਸਾਨੂੰ 25,000 ਦੇ ਰਿਹਾ, ਉਹ ਵੀ ਤੇ ਟੇਬਲਾਂ, ਕੁਰਸੀਆਂ, ਟੈਂਟ ਸ਼ੈਂਟ ਸਭ ਲੈ ਕੇ ਆਏਗਾ, ਬਰਤਨ ਲੈ ਕੇ ਆਏਗਾ, ਤਦੀ ਰਸੋਈ ਚਲਾਏਗਾ। ਮੈਂ ਕਹਿੰਦਾ ਉਹਨੂੰ ਮੰਨੋ ਬਾਜ਼ਾਰ ਚੋਂ 25,000 ਦਾ, 50,000 ਦਾ ਸਮਾਨ ਮਿਲਦਾ ਹੈ, ਠੀਕ ਹੈ, ਉਸ ਤੋਂ ਅੱਧੇ ਰੇਟ 'ਚ ਅਸੀਂ ਦੇ ਦੇਵਾਂਗੇ ਨਾ ਫੂਡੀਜ਼ ਨੂੰ। ਗੱਲ ਕੀਤੀ ਗਈ ਦੇਸੀ ਫॉर ਪਬਲਿਕ ਸੇਵਾ ਕਰਨੀ ਹੈ ਤੇ।
ਹੁਣ ਇੱਕ ਦਿਨ ਪਹਿਲੇ ਜਿਹੜੀ ਸਾਡੀ ਉਹਨਾਂ ਨਾਲ ਗੱਲਬਾਤ ਹੋਈ, ਉਹ ਤੁਸੀਂ ਸੁਣ ਲਈ ਹੈ। ਹੁਣ ਤੁਹਾਨੂੰ ਸੁਣਾਉਂਦੇ ਹਾਂ ਜਿਹੜੀ ਗੱਲ ਉਹਨਾਂ ਨਾਲ ਸਾਡੀ ਅੱਜ ਹੋਈ ਹੈ।
ਅੱਛਾ ਤਲਵਾਰ ਸਾਹਿਬ, ਇੱਕ ਨਾ ਥੋੜਾ ਦੱਸਣਾ, ਇਹ ਜਿਹੜਾ ਤੁਸੀਂ ਦਿੱਤਾ ਨਾ ਫੂਡੀਜ਼ ਨੂੰ ਇਹ ਵਾਲਾ ਕਮਿਊਨਿਟੀ ਹਾਲ, ਇਹਨੂੰ ਲੈ ਕੇ ਬਹੁਤ ਸਾਰੀ ਰਿਜ਼ੈਂਟਮੈਂਟ ਹੋ ਰਹੀ ਹੈ।
ਹਾਂਜੀ, ਅੱਛਾ,
ਉਹ ਕਹਿੰਦੇ ਜੀ ਵੀ ਇਹਨਾਂ ਨੇ ਜਗ੍ਹਾ ਹੈਗੀ ਹੈ 150 ਕਰੋੜ ਦੀ, ਡੇਢ ਤੇ ਉੱਤੇ 60 10 ਕਰੋੜ ਉੱਪਰ ਵੀ ਲੱਗਾ ਹੈ।
ਅੱਛਾ।
ਇਹਨਾਂ ਨੇ ਆਪਣੇ ਚਹੇਤੇ ਨੂੰ ਦੇਤਾ ਚੇਅਰਮੈਨ ਸਾਹਿਬ ਨੇ।
ਸਰ, ਜਿਹੜਾ ਵੀ ਆ ਜਾਏ।
ਸਰ, ਮੇਰੀ ਬੇਨਤੀ ਸੁਣੋ, ਮੇਰੀ ਗੱਲ ਸੁਣੋ ਪਹਿਲੇ ਪੂਰੀ। ਤੁਸੀਂ ਕਿਹਾ ਸੀਗਾ ਕਿ ਇਹ ਪੈਸਾ ਜਿਹੜਾ ਹੈ ਰੈਨੋਵੇਸ਼ਨ ਤੇ ਉਹਨਾਂ ਨੇ ਖਰਚ ਕੀਤਾ ਹੈ, ਫੂਡੀਜ਼ ਵਾਲੇ
ਇੰਟੀਰੀਅਰ ਤੇ ਸਰ, ਇੰਟੀਰੀਅਰ ਤੇ, ਇੰਟੀਰੀਅਰ
ਇੰਟੀਰੀਅਰ ਤੇ। ਪਰ ਰੈਨੋਵੇਸ਼ਨ ਦਾ ਪੈਸਾ ਬਿੱਲ ਆਏ ਜੀ, ਉਹ ਖਰਚ ਕੀਤਾ ਹੈ ਕਾਰਪੋਰੇਸ਼ਨ, ਸੌਰੀ, ਇੰਪਰੂਵਮੈਂਟ ਟਰਸਟ ਨੇ 17 ਲੱਖ ਰੁਪਇਆ ਹੁਣੇ 24 ਚ ਹੀ।
ਹਾਂਜੀ ਹਾਂਜੀ ਹਾਂਜੀ
ਤੇ ਹਾਂਜੀ, ਤੇ ਕੀ ਮਤਲਬ ਕਿ ਕਿੱਥੋਂ ਤੱਕ ਸਹੀ ਹੈ ਜੀ? ਦੇਖੋ, 160 ਕਰੋੜ ਦੀ ਪ੍ਰਾਪਰਟੀ ਆਪਾਂ ਦੇ ਦੇਣੀ ਬਿਨਾਂ ਕਿਸੇ ਗੱਲ ਤੋਂ ਹੀ।
ਕਿਹਨੂੰ ਦਿੱਤੀ?
ਫੂਡੀਜ਼ ਨੂੰ ਕਹਿ ਰਹੇ ਨਾ ਜੀ, ਫੂਡੀਜ਼ ਨੂੰ।
ਸਰ ਤੁਸੀਂ ਲੈ ਲਓ, ਤੁਸੀਂ ਲੈ ਲਓ, ਤੁਸੀਂ ਜਿਹਨੇ ਪੇਮੈਂਟ ਹੁਣੇ ਰੈਨੋਵੇਸ਼ਨ ਦਾ ਖਰਚਾ ਕੀਤਾ, ਤੁਸੀਂ ਜੋ ਪਬਲਿਕ ਚਾਹ ਰਹੀ ਹੈ, ਜੋ ਹੋਣਾ ਨਾ ਕੰਟਰੈਕਟਰ, ਤੁਸੀਂ ਕਰ ਲਓ।
ਨਹੀਂ ਨਹੀਂ ਸਰ, ਨਹੀਂ ਨਹੀਂ, ਮੈਂ ਨਹੀਂ ਕਹਿ ਰਿਹਾ।
ਫਿਰ ਮੇਰੇ ਵਾਸਤੇ ਐਵਰੀ ਪਰਸਨ is open.
ਨਹੀਂ ਸਰ, ਨਹੀਂ, you should ਮਤਲਬ ਇਹਦੇ
ਕਿਸੇ ਨੂੰ ਦਿੱਤਾ ਨਹੀਂ। ਪਹਿਲਾਂ ਤਾਂ ਇੱਕ ਤਾਂ ਗਲਤਫਹਿਮੀ ਤੁਹਾਨੂੰ ਪਿੱਛੇ ਵੀ ਕਿਹਾ ਸੀ, ਪਬਲਿਕ ਨੂੰ ਵੀ ਕਹਿ ਰਿਹਾ ਆ, ਕੋਈ ਗਲਤ ਵਿਅਕਤੀ ਹੈ, ਗਲਤ ਅਨਸਰ ਹੈ।
ਹਾਂ
ਜੋਸ਼ੀ ਸਾਹਿਬ ਦਾ ਮੈਂ ਬਿਆਨ ਤੁਹਾਡੇ ਥਰੂ ਸੁਣਿਆ, ਹੁਣ ਮੈਂ ਜਿਸ ਵੇਲੇ ਕਰਾਂਗਾ ਧੱਜਾ ਉਡਾ ਦਵਾਂਗਾ।
ਹਾਂ, ਨਹੀਂ ਕਰੋ ਕਰੋ, ਮੈਂ ਤੇ ਤਾਂ ਹੀ ਤਾਂ ਤੁਹਾਨੂੰ ਫੋਨ ਕੀਤਾ ਜੀ।
ਔਰ ਹਾਂ, ਨਹੀਂ ਨਹੀਂ, ਮੇਰੀ ਐਸੀ ਆਦਤ ਹੈ ਨਹੀਂ, ਹਨਾ, ਐਸੀ ਮੇਰੀ ਆਦਤ ਨਹੀਂ ਹੈ।
ਜੀ
ਉਹ ਰਾਜਨੀਤੀ ਉਹਨਾਂ ਨੂੰ ਪਤਾ ਹੀ ਨਹੀਂ ਕਿ ਰਾਜਨੀਤੀ ਹੁੰਦੀ ਕੀ ਹੈ।
ਜੀ
ਰਾਜਨੀਤੀ ਦਾ ਮਤਲਬ ਹੈ ਸੇਵਾ, ਸਿਰਫ ਸੇਵਾ, ਸਿਰਫ ਸੇਵਾ, ਸੇਵਾ, ਆਪਣੀ ਸੇਵਾ ਨਹੀਂ ਸਰ।
ਹਾਂ ਜੀ ਜੀ
ਉਹ ਜੋ ਹਜ਼ਾਰਾਂ ਕਰੋੜਾਂ ਦੀ ਪ੍ਰਾਪਰਟੀ, ਠੀਕ ਹੈ, ਕਈ ਕਰੋੜ, ਹਜ਼ਾਰਾਂ ਕਹਿ ਗਿਆ, ਕੁਝ ਕਰੋੜ, 2 ਕਰੋੜਾਂ ਦੀ ਪ੍ਰਾਪਰਟੀ, ਹਨਾ, 15 ਸਾਲ ਪਈ ਰਵੇ, ਡੈਡ ਕਰ ਦੇਣ, ਕੌਣ ਜ਼ਿੰਮੇਵਾਰ ਹੈ?
ਜੀ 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 ਨਹੀਂ ਸਰ, ਠੀਕ ਹੈ, ਐਗਰੀ ਤਲਵਾਰ ਸਾਹਿਬ, ਮੈਂ ਨਹੀਂ ਕਹਿ ਰਿਹਾ।
ਕੌਣ ਜ਼ਿੰਮੇਵਾਰ ਹੈ?
ਦੇਖੋ ਤਲਵਾਰ ਸਾਹਿਬ, ਇੱਕ
ਉਹ ਪੈਸਾ ਲਗਾਇਆ ਗਿਆ ਸੀ ਆਪਣੀਆਂ ਕਮਿਸ਼ਨਾਂ ਬਣਾਉਣ ਵਾਸਤੇ ਨਹੀਂ।
ਨਹੀਂ ਤਲਵਾਰ ਸਾਹਿਬ, ਇੱਕ ਨਾ ਜਦੋਂ ਦਿਨੇਸ਼ ਬੱਸੀ ਚੇਅਰਮੈਨ ਸੀ ਨਾ ਜੀ ਇੱਥੇ, ਉਹਨਾਂ ਨੇ ਇੱਕ ਮਤਾ ਪਾਇਆ ਸੀ, ਮਤਾ ਨੰਬਰ 52, ਵੀ ਇਹ ਕਹਿੰਦੇ ਵੀ ਕਮਿਊਨਿਟੀ ਸੈਂਟਰ ਚਲਾਉਣ ਵਾਸਤੇ ਇੱਕ ਪੂਰੀ ਕਮੇਟੀ ਬਣਾਈ ਜਾਏਗੀ, ਜਿਸ ਕਮੇਟੀ ਦਾ ਮੈਂਬਰ ਹੋਏਗਾ ਇੱਕ ਐਮਐਲਏ, ਚੇਅਰਮੈਨ ਸਾਹਿਬ ਵੀ ਉਹਨਾਂ ਦੀ ਸਰਪ੍ਰਸਤੀ ਚੱਲੇਗਾ, ਇੱਕ ਐਸਸੀ, ਇੱਕ ਈਓ ਤੇ ਉੱਥੋਂ ਦਾ ਕਾਉਂਸਲਰ ਤੇ 4 ਮੈਂਬਰ ਲੋਕਾਂ ਦੇ ਹੋਰ ਹੋਣਗੇ।
ਹਾਂ ਹਾਂਜੀ ਹਾਂਜੀ ਹਾਂਜੀ। ਹੂੰ
ਮਤਲਬ ਤੁਸੀਂ ਇਸ ਮਤੇ ਨੂੰ ਵੀ ਫੋਲੋ ਨਹੀਂ ਕੀਤਾ ਨਾ ਜੀ?
ਹੂੰ ਹੂੰ ਮੈਨੂੰ ਇਸ ਮਤੇ ਬਾਰੇ ਪਤਾ ਨਹੀਂ ਹੈ।
ਪਤਾ ਨਹੀਂ ਹੈ ਤੁਹਾਨੂੰ?
ਨਹੀਂ ਪਤਾ, ਨਹੀਂ ਪਤਾ ਮੈਨੂੰ ਇਸ ਮਤੇ ਬਾਰੇ।
ਨਹੀਂ, ਪਰ ਤੁਹਾਨੂੰ ਤੁਹਾਡੇ ਅਫਸਰਾਂ ਨੇ ਵੀ ਨਹੀਂ ਦੱਸਿਆ ਜੀ ਇਹਦੇ ਬਾਰੇ?
ਠੀਕ ਹੈ, ਨਹੀਂ ਨਹੀਂ ਨਹੀਂ, ਨਥਿੰਗ, ਇਸ ਮਤੇ ਬਾਰੇ ਪਤਾ ਨਹੀਂ ਹੈ। ਜੇ ਐਸਾ ਕੋਈ ਪਾਸ ਹੋਇਆ, ਉਹ ਅਸੀਂ ਆਪਣਾ ਮਨ ਬਿਲਕੁਲ ਸਾਫ਼, ਆਪਣਾ ਵਰਕਿੰਗ ਬਿਲਕੁਲ ਸਾਫ਼, ਆਪਾਂ ਕਰ ਲਵਾਂਗੇ, ਆਪਾਂ ਨੂੰ ਕਦੀ ਵੀ ਕਦੀ ਦਿੱਕਤ ਨਹੀਂ ਹੈ ਕਿ ਮੈਂ ਉਹ ਕਰ ਦਿੱਤਾ।
ਜੀ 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 ਜੀ। ਤਲਵਾਰ ਸਾਹਿਬ, ਤੁਸੀਂ ਕਹਿ ਰਹੇ ਹੋ ਮੈਂ ਕੁਝ ਨਹੀਂ ਕੀਤਾ, ਪਰ ਤੁਹਾਡੇ ਤੇ ਆਰੋਪ ਲੱਗ ਰਹੇ, ਉਂਗਲ ਖੜੀ ਹੋ ਰਹੀ ਤੁਹਾਡੇ ਵੱਲ ਜੀ।
ਦੇਖੋ, ਮੈਂ ਜਿਹੜੇ ਇਨਸਾਨ ਉਂਗਲ ਲਗਾ ਰਹੇ ਆ, ਉਂਗਲੀ ਕਰ ਰਹੇ ਆ, ਉਹ ਸੋਚ ਲੈਣ, ਚਾਰ ਉਂਗਲਾਂ ਉਹਨਾਂ ਵੱਲ ਜਾ ਰਹੀਆਂ, ਬਿਲਕੁਲ ਚਾਰ ਉਂਗਲਾਂ ਉਹਨਾਂ ਵੱਲ ਜਾ ਰਹੀਆਂ।
ਜੀ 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 ਜੀ। ਤੇ ਤਲਵਾਰ ਸਾਹਿਬ, ਤੁਸੀਂ ਫਿਰ ਇਹ ਮਤਾ ਕਢਾਓਗੇ ਤੇ ਫਿਰ ਜੋ ਐਜ਼ ਪਰ ਮਤਾ।
ਹਾਂ, ਨਥਿੰਗ, ਕੋਈ ਦਿੱਕਤ ਨਹੀਂ ਹੈ, ਕੋਈ ਦਿੱਕਤ ਨਹੀਂ ਹੈ। ਮੈਨੂੰ ਤਾਂ ਕਦੀ ਵੀ ਕਦੀ ਵੀ ਕਦੀ ਦਿੱਕਤ ਨਹੀਂ ਹੈ ਯਾਰ। ਅਬ ਮੇਰੇ ਇੰਟਰਸਟ ਹੈ 100 100% ਸੋਸਾਇਟੀ ਵਾਸਤੇ, ਆਪਣੇ ਵਾਸਤੇ 1%।
ਜੀ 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 ਜੀ। ਨਹੀਂ ਸਰ, ਉਹ ਨਾਲੇ ਤਲਵਾਰ ਸਾਹਿਬ, ਉਹ ਤੁਸੀਂ ਉੱਥੇ ਜਾ,
ਫਿਰ ਮੈਨੂੰ ਕਾਹਦੀ ਘਬਰਾਹਟ, ਮੈਨੂੰ ਕੋਈ ਲੈਣਾ ਦੇਣਾ ਮਤਲਬ
ਤਲਵਾਰ ਸਾਹਿਬ, ਤੁਸੀਂ ਉਹ ਜਾ ਕੇ ਦੇਖਿਆ ਹੋਣਾ, ਉੱਥੇ ਤੇ ਸਿਰਫ ਮੈਰਿਜ ਪੈਲੇਸ ਬਣ ਗਿਆ, ਉੱਥੇ ਤੇ ਰਸਮ ਚੌਥਾ ਕਿਰਿਆ ਨਹੀਂ ਹੋ ਸਕਦੀ ਉੱਥੇ।
ਕਿਉਂ ਨਹੀਂ ਹੋ ਸਕਦੀ?
ਤੁਸੀਂ ਦੇਖਿਓ ਸਰ ਉੱਥੇ ਜਾ ਕੇ।
ਸਰ ਮੈਨੂੰ ਪਤਾ ਹੈ ਕਿਉਂ ਨਹੀਂ ਹੋ ਸਕਦੀ। ਤੁਸੀਂ ਜਿਹੜਾ ਵਿਅਕਤੀ ਕਰਨਾ ਚਾਹੇਗਾ ਹੋਏਗਾ ਨਾ, ਹੋਏਗਾ, ਹੋਏਗਾ ਸਰ,
ਚਲੋ ਚਲੋ, ਠੀਕ ਹੈ ਤਲਵਾਰ ਸਾਹਿਬ, ਠੀਕ ਹੈ ਤਲਵਾਰ ਸਾਹਿਬ, thank you, thank you Talwar Sahib.
ਤੁਸੀਂ ਇਹ ਵੀ ਸੁਣ ਲਿਆ ਕਿ ਚੇਅਰਮੈਨ ਅਸ਼ੋਕ ਤਲਵਾਰ ਸਾਹਿਬ ਕੀ ਕਹਿ ਰਹੇ ਨੇ। ਫੈਸਲਾ ਤੁਸੀਂ ਕਰਨਾ ਹੈ। 160 ਕਰੋੜ ਰੁਪਏ ਦੀ ਥਾਂ ਉੱਤੇ 10 ਕਰੋੜ ਦੀ ਬਿਲਡਿੰਗ ਬਣਾ ਕੇ ਜੇ ਕਿਸੇ ਨੂੰ ਮੁਫਤ ਦੇ ਦਿੱਤੀ ਜਾਵੇ ਤੇ ਇਹ ਜਿਹੜਾ ਮਤਾ ਦਿਨੇਸ਼ ਬੱਸੀ ਵੱਲੋਂ ਪਾਸ ਕੀਤਾ ਗਿਆ ਸੀ, ਚੇਅਰਮੈਨ ਸਾਹਿਬ ਇਹ ਸਾਫ਼ ਕਹਿ ਰਹੇ ਨੇ ਕਿ ਉਸ ਦੀ ਮੈਨੂੰ ਕੋਈ ਜਾਣਕਾਰੀ ਨਹੀਂ ਹੈ। ਸਵਾਲ ਇਹ ਵੀ ਉੱਠਦਾ ਹੈ ਕਿ ਇੰਪਰੂਵਮੈਂਟ ਟਰਸਟ ਦੇ ਅਫਸਰ ਸਾਹਿਬਾਨ ਕੀ ਕਰ ਰਹੇ ਸਨ? ਜੇ ਉਹਨਾਂ ਨੂੰ ਪਤਾ ਹੈ ਕਿ ਮਤਾ ਪਾਸ ਹੋਇਆ ਹੈ, ਉਹਨਾਂ ਨੇ ਇੰਪਰੂਵਮੈਂਟ ਟਰਸਟ ਦੇ ਮੌਜੂਦਾ ਚੇਅਰਮੈਨ ਅਸ਼ੋਕ ਤਲਵਾਰ ਨੂੰ ਇਸ ਦੀ ਜਾਣਕਾਰੀ ਕਿਉਂ ਨਹੀਂ ਦਿੱਤੀ? ਇਹ ਬਹੁਤ ਵੱਡਾ ਸ਼ੜਯੰਤਰ ਇਹਦੇ ਪਿੱਛੇ ਲੱਗ ਰਿਹਾ ਹੈ। ਹੁਣ ਕੀ ਚੇਅਰਮੈਨ ਸਾਹਿਬ ਸੱਚ ਕਹਿ ਰਹੇ ਨੇ ਜਾਂ ਝੂਠ ਕਹਿ ਰਹੇ ਨੇ, ਇਹ ਤੇ ਉਹੀ ਜਾਣਦੇ ਨੇ। ਹੁਣ ਇਸ ਮਾਮਲੇ ਨੂੰ ਲੈ ਕੇ ਅਸੀਂ ਇਲਾਕੇ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਾਡੀ ਉਹਨਾਂ ਨਾਲ ਗੱਲਬਾਤ ਨਹੀਂ ਹੋ ਸਕੀ। ਫੈਸਲਾ ਜਨਤਾ ਨੇ ਕਰਨਾ ਹੈ। ਕੀ ਬਦਲਾਅ ਆ ਗਿਆ? ਕੀ ਅਜਿਹੇ ਬਦਲਾਅ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੁਣਿਆ ਗਿਆ ਸੀ ਕਿ 160 65 ਕਰੋੜ ਦੀ ਪ੍ਰਾਪਰਟੀ ਨੂੰ ਮੁਫਤੀ ਕਿਸੇ ਦੇ ਹਵਾਲੇ ਕਰ ਦਿੱਤਾ ਜਾਏ? ਫੈਸਲਾ ਜਨਤਾ ਨੇ ਕਰਨਾ ਹੈ। ਅਸੀਂ ਜਨਤਾ ਦੀ ਕਚਹਿਰੀ ਦੇ ਵਿੱਚ ਸਾਰੀ ਗੱਲ ਰੱਖ ਦਿੱਤੀ ਹੈ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।